ਇਸ ਵੇਲੇ ਚਰਚਾ ਦੇ ਵਿੱਚ ਹੈ ਪੰਜਾਬੀ ਨਵੀਂ ਫਿਲਮ ਆਈ Tarsem Jassar ਦੀ ਗੁਰੂ ਨਾਨਕ ਜਹਾਜ਼, ਜੋ ਕਿ ਕਾਮਾਗਾਟਾ ਮਾਰੂ ਜਹਾਜ਼ ਸੀ, ਉਸ ਦੇ ਉੱਤੇ ਬੇਸਡ ਇਹ ਮੂਵੀ ਬਣਾਈ ਗਈ ਹੈ। ਇਤਿਹਾਸ ਦੇ ਬਾਰੇ ਜਾਣੂ ਕਰਵਾਉਂਦੀ ਹੈ ਤੇ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਪੱਤਰਕਾਰ ਹਰਜਿੰਦਰ ਸਿੰਘ ਢਿੱਲੋਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਕੀ ਇਸ ਦੇ ਵਿੱਚ ਸੱਚ ਦਿਖਾਇਆ ਗਿਆ ਹੈ, ਜੋ ਘਟਨਾਵਾਂ ਵਾਪਰੀਆਂ ਉਸ ਵੇਲੇ ਕੀ ਉਹੀ ਨੇ ਜਾਂ ਫਿਰ ਜਿਵੇਂ ਮਸਤਾਨੇ ਫਿਲਮ ਦੇ ਵਿੱਚ ਛੋਟੀ ਗੱਲ ਨੂੰ ਵੱਡਾ ਕਰਕੇ ਦਿਖਾਇਆ ਗਿਆ ਸੀ ਜਾਂ ਉਹ ਚੀਜ਼ ਹੈ। ਹਰਜਿੰਦਰ, ਕਿਵੇਂ ਦੇਖਦੇ ਹੋ, ਕਿਉਂਕਿ ਫਿਲਮਾਂ ਲਗਾਤਾਰ ਸਿੱਖ ਇਤਿਹਾਸ ਦੇ ਬਾਰੇ ਜਾਂ ਫਿਰ ਸਿੱਖਾਂ ਦੇ ਬਾਰੇ ਆਉਂਦੀਆਂ ਨੇ ਤੇ ਇਹ ਫਿਲਮ ਵੀ ਇੱਕ ਹਿਸਟਰੀ ਦੇ ਨਾਲ ਜੁੜੀ ਹੋਈ ਫਿਲਮ ਹੈ, ਕੀ ਇਸ ਦੇ ਵਿੱਚ ਸੱਚ ਹੈ, ਕੀ ਇਸ ਦੇ ਵਿੱਚ ਝੂਠ ਹੈ?
ਹੂੰ
ਤਾਂ ਫਿਲਮ ਦੇ ਬਾਰੇ ਆਪਾਂ ਗੱਲ ਕਰੀਏ ਤਾਂ ਕੀ ਇਸ ਦੇ ਵਿੱਚੋਂ ਨਿਚੋੜ ਨਿਕਲਦਾ?
ਬਿਲਕੁਲ ਗੁਰਪ੍ਰੀਤ, ਪਹਿਲਾਂ ਤਾਂ ਆਪਣੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਾਂਗੇ ਜਿਹੜੇ ਆਪਾਂ ਨੂੰ ਦੇਖਣਗੇ ਜਾਂ ਸੁਣਨਗੇ।
ਹੂੰ
ਤੇ ਜਿਵੇਂ ਛੋਟੇ ਹੁੰਦਿਆਂ ਤੋਂ ਲੈ ਕੇ ਸਲੋਗਨ ਪੜ੍ਹਦੇ ਆਏ ਆ ਹਨਾ, punjab ਵਸਦਾ ਗੁਰਾਂ ਦੇ ਨਾਂ ਤੇ, punjab ਦੇ ਜੰਮਿਆਂ ਨੂੰ ਨਿੱਤ ਮਹਿਮਾ ਹਨਾ, ਤਾਂ ਅਜਿਹਾ ਹੀ ਜਿਹੜਾ ਕਿ Tarsem Jassar ਦਾ ਕਿਰਦਾਰ ਆ ਇਸ ਦੇ ਵਿੱਚ ਨਿਭਾਇਆ ਗਿਆ।
ਹੂੰ
ਬਾਕੀ ਜਿਹੜੀ ਕਿ ਇਤਿਹਾਸ ਦੇ ਨਾਲ ਸੰਬੰਧਿਤ ਮੂਵੀ ਆ, ਮੈਂ ਉਸ ਤੋਂ ਬਾਅਦ ਜਦੋਂ ਮੂਵੀ ਆਈ ਤੇ ਕਈ ਜਗ੍ਹਾ ਦੇ ਉੱਪਰ ਕੰਟਰੋਵਰਸੀ ਦੇਖਣ ਨੂੰ ਮਿਲੀ ਹਨਾ, ਕਈ ਜਗ੍ਹਾ ਦੇ ਉੱਪਰ ਮਤਲਬ ਇਹ ਕਿਹਾ ਗਿਆ ਕਿ ਇਹਨਾਂ ਨੂੰ ਨੈਗੇਟਿਵਿਟੀ ਫੈਲਾਓ ਹਨਾ, ਇਹ ਇਤਿਹਾਸ ਨਾਲ ਛੇੜਛਾੜ ਕਰ ਰਹੇ ਆ ਜਾਂ ਇਹ ਹੋ ਰਿਹਾ ਜਾਂ ਉਹ ਹੋ ਰਿਹਾ, ਕਈ ਜਗ੍ਹਾ ਦੇ ਉੱਪਰ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ।
ਹੂੰ ਹੂੰ
ਪਰ ਮੈਨੂੰ ਇਹ ਸੀਗਾ ਵੀ ਉਨਾ ਟਾਈਮ ਆਪਾਂ ਇਹਦੇ ਨਾਲ ਨਹੀਂ ਕੰਟਰੋਵਰਸੀ 'ਚ ਆ ਸਕਦੇ, ਨਹੀਂ ਨੈਗੇਟਿਵਿਟੀ ਫੈਲਾ ਸਕਦੇ, ਜਿੰਨਾ ਟਾਈਮ ਆਪਾਂ ਇਹਦੇ ਬਾਰੇ ਪੜ੍ਹਦੇ ਨਹੀਂ ਜਾਂ ਦੇਖਦੇ ਨਹੀਂ।
ਹੂੰ
ਕਿਉਂਕਿ ਹੁਣ ਮੇਰੇ ਹੱਥ ਦੇ ਵਿੱਚ ਇਹ ਕਿਤਾਬ ਆ, ਭਾਈ ਮੇਵਾ ਸਿੰਘ ਲੋਪੋਕੇ, ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ, ਵਰਿਆਮ ਸਿੰਘ ਸੰਧੂ ਦੀ ਲਿਖੀ ਹੋਈ ਕਿਤਾਬ ਆ, ਤੇ
ਹੂੰ ਜਿਹਦੇ ਕਿਰਦਾਰ ਦੇ ਉੱਤੇ ਫਿਲਮ ਬਣੀ ਹੈ,
ਜਿਹਦੇ ਕਿਰਦਾਰ ਦੇ ਉੱਪਰ ਇਹ ਫਿਲਮ ਬਣੀ ਆ। ਕਿਉਂਕਿ ਇਹ ਜਿਹੜੀ ਮੂਵੀ ਆ, ਇਸ ਮੂਵੀ ਦੇ ਵਿੱਚ ਭਾਈ ਮੇਵਾ ਸਿੰਘ ਲੋਪੋਕੇ ਉਹ ਕਿਰਦਾਰ ਆ ਜਿਹੜਾ ਕਿ ਇੱਕ ਆਪਣੇ ਹਾਂ ਸਾਰੀ ਫਿਲਮ ਆਲੇ ਦੁਆਲੇ ਗੁਰੂ ਨਾਨਕ ਜਹਾਜ਼, ਜਿਹੜਾ ਜਹਾਜ਼ ਦਾ ਨਾਮ ਲਿੱਤਾ ਗਿਆ ਹਨਾ, ਤਾਂ ਇਹ ਸਾਰੀ ਮੂਵੀ ਇਸ ਦੇ ਆਲੇ ਦੁਆਲੇ ਚੱਲਦੀ ਹੈ, ਇਸ ਕਿਰਦਾਰ ਦੇ।
ਸਾਰੀ ਫਿਲਮ ਦੇ ਆਲੇ ਦੁਆਲੇ ਚੱਲਦੀ ਹੈ ਇਹਦੇ ਦੁਆਲੇ। ਹੂੰ
ਇਸ ਕਿਰਦਾਰ ਦੇ ਆਲੇ ਦੁਆਲੇ ਚੱਲਣ ਦਾ ਕੀ ਕਾਰਨ ਹੈ? ਕਿਉਂਕਿ ਜਿਹੜਾ ਇਹ ਕਿਰਦਾਰ ਆ, ਇਹ ਕਿਰਦਾਰ ਇੱਕ ਆਮ ਪਰਿਵਾਰ ਦੇ ਵਿੱਚੋਂ ਸੀ, ਜਿਹੜਾ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ।
ਹੂੰ
ਇਹਨਾਂ ਦਾ ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਸੀ। ਉਹਨੇ ਦੇਖਿਆ ਵੀ ਪੜ੍ਹ ਲਿਖ ਗਏ ਹਨਾ, ਵੀ ਚਲੋ ਆਪਾਂ ਖੇਤੀਬਾੜੀ ਨਾਲ ਮੱਥਾ ਮਾਰਨ ਦੀ ਬਜਾਏ ਜਾਂ ਬਾਹਰ ਚਲੇ ਜਾਂਦੇ ਹਾਂ ਤੇ ਜਾਂ ਵੀ ਫੌਜ 'ਚ ਭਰਤੀ ਹੋ ਜਾਂਦੇ ਹਾਂ। ਇਹਨਾਂ ਨੇ ਦੋ ਰਸਤਿਆਂ ਦੇ ਵਿੱਚੋਂ ਇੱਕ ਰਸਤਾ ਚੁਣਿਆ, ਇਹਨਾਂ ਨੇ ਰਸਤਾ ਚੁਣਿਆ ਬਾਹਰ ਜਾਣ ਦਾ, ਕੈਨੇਡਾ ਦੇ ਵਿੱਚ, ਹਾਂ ਜਿਵੇਂ ਅੱਜ ਕੱਲ੍ਹ ਚੁਣਦੇ ਆ।
ਹੂੰ ਜਿਵੇਂ ਅੱਜ ਕੱਲ੍ਹ ਚੁਣਦੇ ਲੋਕ। ਹੂੰ
ਤੇ ਉੱਥੇ ਕੀ ਸੀਗਾ, ਜਿਵੇਂ ਅੱਜ ਕੱਲ੍ਹ ਇੱਕ ਰੌਲਾ ਪੈ ਰਿਹਾ ਹੈਗਾ ਕੈਨੇਡਾ ਦੇ ਵਿੱਚੋਂ ਭਾਰਤੀਆਂ ਨੂੰ ਬਾਹਰ ਕੱਢਿਆ ਜਾ ਰਿਹਾ, ਤਾਂ ਉਦੋਂ ਵੀ ਇਹੀ ਸੀਗਾ ਕਿ ਕੈਨੇਡਾ ਦੇ ਵਿੱਚ ਰੋਕ ਲਾਤੀ ਸੀਗੀ, ਜਿਵੇਂ ਹੁਣ ਲੱਗੀ ਹੋਈ ਆ, ਕੈਨੇਡਾ ਦੇ ਵਿੱਚ ਰੋਕ ਲੱਗ ਗਈ ਸੀ।
ਹੂੰ ਜਿਵੇਂ ਹੁਣ ਲੱਗੀ ਹੋਈ ਹੈ।
ਰੋਕ ਲੱਗਣ ਦੇ ਕਾਰਨ ਕੀ ਸੀ, ਉਹ ਕਹਿੰਦੇ ਸੀਗੇ ਵੀ ਜੇਕਰ ਇੱਥੇ ਪ੍ਰਵਾਸੀ ਆ ਕੇ ਰਹਿੰਦੇ ਨੇ ਤਾਂ ਪ੍ਰਵਾਸੀਆਂ ਦੇ ਕਾਰਨ ਜਿਹੜਾ ਸਾਡਾ ਰੁਜ਼ਗਾਰ ਆ ਉਹ ਮਰ ਜਾਏਗਾ।
ਹੂੰ
ਵੀ ਹੁਣ ਵੀ ਇਹੀ ਦਲੀਲਾਂ ਦਿੱਤੀਆਂ ਜਾਂਦੀਆਂ, ਉਦੋਂ ਵੀ ਇਹੀ ਦਲੀਲਾਂ ਸੀਗੀਆਂ।
ਹੁਣ ਵੀ ਇਹੀ ਦਲੀਲਾਂ ਦਿੱਤੀਆਂ ਜਾਂਦੀਆਂ। ਹੂੰ
ਤਾਂ ਉਦੋਂ ਕੀ ਹੋਇਆ, ਫਿਰ ਇਹਨਾਂ ਨੇ ਇੱਕ ਸੰਘਰਸ਼ ਕਰਨਾ ਸ਼ੁਰੂ ਕਰਤਾ। ਫਿਰ ਉੱਥੇ ਬਾਬਾ ਗੁਰਦਿੱਤ ਸਿੰਘ ਨਾਂ ਦਾ ਇੱਕ ਜਿਹੜਾ ਕਿ ਇਨਸਾਨ ਹੁੰਦਾ, ਸ਼ਖਸ ਹੁੰਦਾ, ਜਿਹੜੇ ਕਿ ਜਹਾਜ਼ ਦੀ ਪਰਮਿਸ਼ਨ, ਉਹ ਕਹਿੰਦੇ ਨੇ ਵੀ ਇੱਥੇ ਨਾ ਜਿਹੜਾ ਜਹਾਜ਼ ਖਰੀਦਾਂਗੇ ਇੱਕ ਆਪਾਂ ਵੀ ਆਪਣਾ ਆਪਦਾ ਸ਼ਿਪ ਲੈ ਕੇ ਚੱਲਾਂਗੇ, ਜੇ ਆਪਾਂ ਨੂੰ ਉਹ ਨਹੀਂ ਆਪਦੇ ਜਹਾਜ਼ ਦੇ ਵਿੱਚ ਬਿਠਾ ਕੇ ਲਿਜਾ ਰਹੇ। ਤਾਂ ਬਾਬਾ ਗੁਰਦਿੱਤ ਸਿੰਘ ਕੀ ਕਰਦੇ ਨੇ, ਉਹ ਆਪਦੀ ਤਨਖਾਹ ਦੇ ਵਿੱਚੋਂ ਇੱਕ ਬਿਜ਼ਨਸਮੈਨ ਬੰਦੇ ਹੁੰਦੇ ਨੇ ਉਹ ਨਹੀਂ, ਉਹ ਇੱਧਰਲੇ ਹੁੰਦੇ ਆ, ਆਪਣੇ ਇੰਡੀਆ ਦੇ ਹੁੰਦੇ ਆ, ਉਹ ਹਾਂਗਕਾਂਗ ਦੇ ਵਿੱਚ ਰਹਿੰਦੇ ਹੁੰਦੇ ਆ।
ਹੂੰ ਹੂੰ ਉਧਰਲੇ ਹੀ ਹੁੰਦੇ ਆ ਉਹ, ਇੰਡੀਆ ਦੇ
ਮਤਲਬ ਹਾਂਗਕਾਂਗ ਦੇ ਵਿੱਚ ਵੀ ਕਾਫੀ ਬੰਦੇ ਗਏ ਹੋਏ ਸੀ ਆਪਣੇ, ਹਨਾ, ਪੰਜਾਬੀ, ਤੇ ਕਿਉਂਕਿ ਰੁਜ਼ਗਾਰ ਦੀ ਭਾਲ ਦੇ ਵਿੱਚ ਜਿਵੇਂ ਪ੍ਰਵਾਸ ਹੁੰਦਾ ਆ ਸ਼ੁਰੂ ਤੋਂ, ਤਾਂ ਉਹਨਾਂ ਨੇ ਕੀ ਕਰਿਆ, ਹਾਂਗਕਾਂਗ ਦੇ ਵਿੱਚੋਂ ਆਪਣੇ ਪੈਸੇ ਇਕੱਠੇ ਕੀਤੇ, ਆਪਣਾ ਜੋ ਵੀ ਸੀਗਾ ਟਿਮਟਾਣਾ, ਹਨਾ, ਤੇ ਉਹਨਾਂ ਨੇ ਇਕੱਠਾ ਕਰਕੇ ਇੱਕ ਜਹਾਜ਼ ਦੀ ਜਿਹੜੀ ਕਿ ਆਪਣੀ ਗੱਲਬਾਤ ਚਲਾ ਲਈ।
ਪੰਜਾਬੀ। ਹੂੰ ਹੂੰ
ਤਾਂ ਪਰ ਉੱਥੇ ਬ੍ਰਿਟਿਸ਼ ਜਿਹੜੀ ਕੰਪਨੀ ਸੀ ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਪੰਜਾਬੀਆਂ ਨੂੰ, ਭਾਰਤੀਆਂ ਨੂੰ ਜਹਾਜ਼ ਨਹੀਂ ਦੇਵਾਂਗੇ। ਤਾਂ ਉਸ ਤੋਂ ਬਾਅਦ ਇੱਕਦਮ ਉਹ ਟੁੱਟ ਜਾਂਦੇ ਨੇ। ਟੁੱਟ ਕੇ ਫੇਰ ਕੀ ਕਰਦੇ ਨੇ, ਉਹ ਕਹਿੰਦੇ ਨੇ ਵੀ ਹੁਣ ਕੀ ਕਰਿਆ ਜਾਵੇ। ਫਿਰ ਬਾਬਾ ਗੁਰਦਿੱਤ ਸਿੰਘ ਕਹਿੰਦੇ ਨੇ ਵੀ ਜਾਪਾਨ ਹੈਗਾ ਹਜੇ ਵੀ ਜਿੱਥੋਂ ਜਹਾਜ਼ ਬਣਦੇ ਨੇ, ਆਉਂਦੇ ਨੇ।
ਹੂੰ ਸਮੁੰਦਰੀ ਜਹਾਜ਼ਾਂ ਦੀ ਗੱਲ ਹੋ ਰਹੀ।
ਤੇ ਫਿਰ ਉਹ ਜਾਪਾਨ, ਹਾਂ ਸਮੁੰਦਰੀ ਸ਼ਿਪ ਦੀ ਗੱਲ ਵੀ, ਉਹ ਫਿਰ ਜਾਪਾਨ ਤੋਂ ਇੱਕ ਜਹਾਜ਼ ਖਰੀਦਦੇ ਨੇ, ਮਤਲਬ ਰੈਂਟ ਤੇ ਲੈਂਦੇ ਨੇ, ਖਰੀਦਦੇ ਵੀ ਨਹੀਂ ਹੈਗੇ, ਰੈਂਟ ਤੇ ਲੈਂਦੇ ਨੇ।
ਹੂੰ ਹੂੰ
ਸਮਥਿੰਗ ਉਹਦਾ ਰੈਂਟ ਹੁੰਦਾ ਉਦੋਂ ਉਸ ਵਕਤ $66,000 ਦੇ ਨੇੜੇ ਤੇੜੇ, ਤੇ ਜਿਹਦਾ ਉਹ ਕਰਜ਼ਾ ਮਤਲਬ 3 ਕਿਸ਼ਤਾਂ ਦੇ ਵਿੱਚ ਦੇਣਾ ਹੁੰਦਾ।
ਠੀਕ ਹੈ। ਹੂੰ
ਉਹਦੇ ਨਾਲ ਉਹ ਕੰਟੈਕਟ ਕਰਦੇ ਨੇ ਵੀ ਸਾਨੂੰ ਤੁਸੀਂ ਉੱਥੇ ਪਹੁੰਚਦਾ ਕਰ ਦਿਓ ਵੈਨਕੂਵਰ ਦੇ ਵਿੱਚ। ਤਾਂ ਵੈਨਕੂਵਰ ਦੇ ਵਿੱਚ ਜਦੋਂ ਤੁਸੀਂ ਪਹੁੰਚਦਾ ਕਰੋਗੇ ਤਾਂ ਵੀ ਜਿਹੜਾ ਤੁਹਾਡੀਆਂ ਕਿਸ਼ਤਾਂ ਰਾਹੀਂ ਅਸੀਂ ਕਰਜ਼ਾ ਦਿੰਦੇ ਰਵਾਂਗੇ।
ਤਾਂ ਹਾਂ, ਆਪਾਂ ਸਾਰੀ ਸਾਰੀ ਫਿਲਮ ਮੈਂ ਕਹਿੰਦਾ ਨਾ ਡਿਸਕ੍ਰਾਈਬ ਕਰੀਏ, ਆਪਾਂ ਇਹ ਦੱਸੀਏ ਵੀ ਫਿਲਮ ਦੇ ਵਿੱਚ ਅਸਲੀਅਤ ਦਿਖਾਈ ਗਈ ਹੈ ਜਾਂ ਮਸਾਲਾ ਜ਼ਿਆਦਾ ਦਿਖਾਇਆ ਗਿਆ।
ਹਾਂ, ਨਹੀਂ, ਅਸਲੀਅਤ ਆ, ਜੈਨੂਅਨ ਆ, ਸਾਰਾ ਕੁਝ ਜੈਨੂਅਨ ਆ ਜਿਹੜਾ ਫਿਲਮ ਦੇ ਵਿੱਚ ਦਿਖਾਇਆ ਗਿਆ।
ਹੂੰ
ਪਰ ਉੱਥੇ ਗੱਲ ਇਹ ਆ ਵੀ ਸਾਡੇ ਪੰਜਾਬੀ ਹੀ ਪੰਜਾਬੀਆਂ ਦੇ ਵੈਰੀ ਹੋ ਜਾਂਦੇ ਆ, ਜਿਹੜੀ ਉਹ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ ਤੇ ਹੁਣ ਰਿਐਲਿਟੀ ਦੇ ਵਿੱਚ ਵੀ ਇਹੀ ਚੀਜ਼ ਆ, ਜਿਹੜੇ ਪੰਜਾਬੀ ਆ ਉਹ ਪੰਜਾਬੀਆਂ ਦੇ ਵੈਰੀ ਹੋ ਜਾਂਦੇ।
ਅੱਛਾ,
ਜਦੋਂ ਕੋਈ ਇਤਿਹਾਸ ਨੂੰ ਪ੍ਰਮੋਟ ਕਰਨ ਲੱਗਦਾ ਤਾਂ ਉਸ ਇਤਿਹਾਸ ਨੂੰ ਪ੍ਰਮੋਟ ਕਰਨ ਦੀ ਬਜਾਏ ਉਸ ਦੇ ਉੱਪਰ ਉਂਗਲਾਂ ਖੜੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ।
ਹੁਣ ਵੀ ਹੋ ਰਹੀਆਂ।
ਹੁਣ ਵੀ ਹੋ ਰਹੀਆਂ ਨੇ। ਤਰਸੇਮ ਜੱਸੜ ਨੇ ਦਾੜੀ ਰੱਖੀ, ਦਾੜੀ ਰੱਖ ਕੇ ਤਰਸੇਮ ਜੱਸੜ ਨੇ ਉਸ ਤੋਂ ਬਾਅਦ ਮਤਲਬ ਉਹਦਾ ਕਿਰਦਾਰ ਆ, ਠੀਕ ਹੈ, ਇੱਕ ਉਹ ਕਿਰਦਾਰ ਨਿਭਾ ਰਿਹਾ।
ਹੂੰ
ਨਵੇਂ ਜਵਾਕਾਂ ਨੂੰ ਇਹ ਨਹੀਂ ਪਤਾ ਵੀ ਮੇਵਾ ਸਿੰਘ ਲੋਪੋਕੇ ਕੌਣ ਆ, ਠੀਕ ਆ।
ਹੂੰ
ਨਵਿਆਂ ਨੂੰ ਇਹ ਨਹੀਂ ਪਤਾ ਵੀ ਕਾਮਾਗਾਟਾ ਮਾਰੂ ਜਹਾਜ਼ ਕੀ ਆ, ਉਹਦਾ ਨਾਮ ਕਿਉਂ ਰੱਖਿਆ ਗਿਆ ਗੁਰੂ ਨਾਨਕ ਜਹਾਜ਼, ਠੀਕ ਹੈ।
ਹੂੰ
ਤੇ ਮਤਲਬ ਉਹ ਚੀਜ਼ਾਂ ਇਸ ਦੇ ਵਿੱਚ ਇੱਕ ਪ੍ਰਮੋਸ਼ਨ ਦੇ ਤੌਰ ਤੇ ਦਿਖਾਈਆਂ ਆ, ਠੀਕ ਹੈ। ਤੇ ਉਸ ਤੋਂ ਬਾਅਦ ਕੀ ਹੋਇਆ, ਇਹ ਚੀਜ਼ਾਂ ਨੂੰ ਜਦੋਂ ਦਿਖਾਇਆ ਗਿਆ ਸਾਰਿਆਂ ਨੂੰ, ਤਾਂ ਹੁਣ ਜਿਹੜੇ ਨਵੇਂ ਜਵਾਕ ਨੇ ਉਹ ਸਰਚ ਕਰਨਗੇ, ਠੀਕ ਹੈ, ਵੀ ਮੇਵਾ ਸਿੰਘ ਲੋਪੋਕੇ ਕੌਣ ਆ।
ਹੂੰ ਹੂੰ
ਮੈਂ ਤੁਹਾਨੂੰ ਆਪ ਦੀ ਗੱਲ ਦੱਸਦਾ ਬਈ, ਇਹ ਮੇਵਾ ਸਿੰਘ ਲੋਪੋਕੇ ਦੀ ਕਿਤਾਬ ਮੈਨੂੰ ਲੱਗਦਾ ਪਿਛਲੇ 1 ਸਾਲ ਤੋਂ ਪਈ ਆ ਉਸ ਦੇ ਵਿੱਚ, ਮੇਰੀ ਅਲਮਾਰੀ ਦੇ ਵਿੱਚ, ਕਿਤਾਬਾਂ ਦੀ ਕਲੈਕਸ਼ਨ ਦੇ ਵਿੱਚ ਪਿਛਲੇ 1 ਸਾਲ ਤੋਂ ਪਈ ਆ ਮੇਵਾ ਸਿੰਘ ਲੋਪੋਕੇ ਦੀ, ਪੜ੍ਹੀ ਨਹੀਂ ਮੈਂ।
ਹੂੰ ਹੂੰ ਪੜ੍ਹੀ ਨਹੀਂ
ਜਦੋਂ ਮੈਂ ਦੇਖਿਆ ਵੀ ਮੇਵਾ ਸਿੰਘ ਲੋਪੋਕੇ ਦੇ ਨਾਂ ਦੇ ਉੱਪਰ ਫਿਲਮ ਆ ਰਹੀ ਆ, ਯਕਦਮ ਮੇਰੇ ਰਾਤੀ ਦਿਮਾਗ ਦੇ ਵਿੱਚ ਆਇਆ ਕਿ ਮੇਰੀਆਂ ਕਿਤਾਬਾਂ ਦੀ ਜਿਹੜੀ ਕਲੈਕਸ਼ਨ ਆ ਉਹਦੇ ਵਿੱਚ ਮੇਵਾ ਸਿੰਘ ਲੋਪੋਕੇ ਦੇ ਨਾਮ ਦੇ ਉੱਪਰ ਬਰਿਆਮ ਸਿੰਘ ਸੰਧੂ ਦੀ ਲਿਖੀ ਕਿਤਾਬ ਪਈ ਆ।
ਵੀ ਫਿਲਮ ਆ ਰਹੀ ਹੈ। ਠੀਕ ਹੈ।
ਮੈਂ ਇਹਨੂੰ ਚੱਕਿਆ, ਇਸ ਦੇ ਵਿੱਚ ਅਨੇਕਾਂ ਪੰਨੇ ਇਹੋ ਜਿਹੇ ਨੇ, ਆ ਦੇਖੋ ਜਿੱਥੇ ਇਹਨਾਂ ਨੇ ਲਿਖਿਆ ਹੋਇਆ ਵੀ ਉਹਨਾਂ ਦੇ ਕਿੰਨੇ ਧੜੇ ਬਣ ਗਏ ਉੱਥੇ, ਕਿੰਨੇ ਕਿੱਥੋਂ ਇਹ ਲਹਿਰ ਸ਼ੁਰੂ ਹੋਈ, ਕਾਮਾਗਾਟਾ ਮਾਰੂ ਜਹਾਜ਼ ਖਰੀਦਣਾ ਕਿਉਂ ਪਿਆ।
ਹੂੰ।
ਆ ਦੇਖੋ ਇੱਥੇ ਇਹਦੇ ਵਿੱਚ ਇੱਥੇ ਲਿਖਿਆ ਹੋਇਆ।
ਮਤਲਬ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜਿਹੜੀ ਚੀਜ਼ ਆਪਾਂ ਪੜ੍ਹਦੇ ਨਹੀਂ, ਉਹ ਦੇਖ ਕੇ ਹੁਣ ਉਹਨੂੰ ਪੜ੍ਹਨ ਨੂੰ ਵੀ ਜੀ ਕਰਦਾ।
ਹਾਂ, ਆਹ ਦੇਖੋ, ਦੋ ਵਿਰੋਧੀ ਜੁੱਟ, ਠੀਕ ਹੈ।
ਹੂੰ।
ਇਹਦੇ ਵਿੱਚ ਕੀ ਸੀਗਾ? ਕੈਨੇਡਾ ਦੀ ਨਸਲਵਾਦੀ ਸਰਕਾਰ, ਬਰਤਾਨਵੀ ਵਿਚਾਲੀ ਅੰਗਰੇਜ਼, ਠੀਕ ਆ, ਭਾਰਤ ਵਿੱਚ ਜਿਹੜੀ ਬਰਤਾਨਵੀ ਸਰਕਾਰ ਸੀ, ਉਹ ਸਰਕਾਰਾਂ ਸੀ ਜਿਹੜੀਆਂ ਉਹ ਇਸ ਦੇ ਵਿੱਚ ਮਤਲਬ ਸ਼ਾਮਲ ਸੀ, ਜਿਵੇਂ ਰੋਲ ਨਿਭਾ ਰਹੀਆਂ ਸੀ।
ਹੂੰ। ਰੋਲ ਨਿਭਾ ਰਹੀਆਂ ਸੀ ਉਹਦਾ।
ਜਿਵੇਂ ਅੱਜ ਵੀ ਹੋ ਰਿਹਾ ਗਾ, ਘੱਟ ਗਿਣਤੀਆਂ ਨੂੰ ਦਬਾਇਆ ਜਾਂਦਾ, ਘੱਟ ਗਿਣਤੀਆਂ ਦੇ ਉੱਪਰ ਤਸ਼ੱਦਦ ਹੁੰਦੇ ਨੇ ਹਰੇਕ ਜਗ੍ਹਾ ਦੇ ਉੱਪਰ।
ਹੂੰ। ਹੂੰ। ਹੂੰ।
ਕਹਿੰਦੇ ਹੁੰਦੇ ਨੇ ਵੀ ਤਕੜੇ ਦਾ ਸੱਤੀ ਵਿਖੀ 100 ਆ, ਹਨਾ।
100। ਹੂੰ।
ਤੇ ਇਹ ਚੀਜ਼ਾਂ ਅੱਜ ਵੀ ਹੋ ਰਹੀਆਂ ਨੇ ਤੇ ਇਹ ਚੀਜ਼ਾਂ ਸਦੀਆਂ ਤੋਂ ਹੁੰਦੀਆਂ ਆਈਆਂ ਨੇ।
ਹੂੰ। ਹੂੰ।
ਅਸੀਂ ਲਗਾਤਾਰ ਇਹਨਾਂ ਦੇ ਉੱਪਰ ਜਿਹੜੀ ਕਿ ਚਰਚਾ ਉਹ ਕਰਦੇ ਆ, ਹਨਾ।
ਹੂੰ।
ਜਦੋਂ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਆਮ ਲੋਕਾਂ ਦੇ ਮੁੱਦੇ ਲੈ ਕੇ ਜਾਂਦੇ ਆ, ਤਾਂ ਉੱਥੇ ਮੁੱਦਿਆਂ ਦੇ ਉੱਪਰ ਵੀ ਗੱਲ ਹੁੰਦੀ ਆ। ਅੱਜ ਆਪਾਂ ਜਗ੍ਹਾ ਤੇ ਖੜੇ ਆ, ਇਹ ਜਗ੍ਹਾ ਕਿਸੇ ਟਾਈਮ ਇਹ ਵਾਹਣ ਸੀ, ਵਾਹੁਣਯੋਗ ਜਗ੍ਹਾ ਸੀ, ਹਨਾ।
ਹੂੰ। ਹੂੰ।
ਤੇ ਅੱਜ ਦੇਖੋ ਇਹਦੇ ਉੱਪਰ ਜਿਹੜਾ ਕਿ ਉਹ ਚੀਜ਼ਾਂ ਦਾ ਡਿਵੈਲਪਮੈਂਟ ਹੋ ਗਈ, ਹਨਾ।
ਡਿਵੈਲਪਮੈਂਟ ਹੋ ਗਈ। ਹੂੰ। ਹੂੰ।
ਪਰ ਜਿਹੜੇ ਪੰਜਾਬੀ ਨੇ, ਪੰਜਾਬੀਆਂ ਦੇ ਖੂਨ ਦੇ ਵਿੱਚ ਹੀ ਆ ਇਹ ਚੀਜ਼ਾਂ, ਕਿਉਂਕਿ ਪੰਜਾਬੀਆਂ ਨੇ ਕੀ ਕਰਨਾ ਹੁੰਦਾ, ਪੰਜਾਬੀਆਂ ਨੇ ਆਪਣੀ ਜਿਹੜੀ ਕਿ ਕਿਰਤ ਕਮਾਈ ਕਰਕੇ ਖਾਣੀ ਹੁੰਦੀ ਆ।
ਹੂੰ।
ਤੇ ਪ੍ਰਵਾਸ ਜਿਹੜਾ ਪੰਜਾਬ ਦਾ ਉਹ ਬਾਹਰਲੀਆਂ ਫੋਰਨ ਕੰਟਰੀਆਂ 'ਚ ਹੋ ਰਿਹਾ, ਤੇ ਜਿਹੜੇ ਪੂਰਬੀਆ ਬਾਦ ਦਾ ਪ੍ਰਵਾਸ ਉਹ ਇੱਧਰ ਨੂੰ ਹੋ ਰਿਹਾ, ਠੀਕ ਆ।
ਹੂੰ।
ਇਹ ਲਗਾਤਾਰ ਚੱਲਦਾ ਰਹਿੰਦਾ, ਇਹ ਚੱਲਦਾ ਰਹਿੰਦਾ ਗਾ, ਹਾਂ, ਪਹਿਲਾਂ ਤੋਂ ਚੱਲਦਾ ਰਹਿੰਦਾ।
ਚੱਲਦਾ ਰਹਿੰਦਾ, ਪਹਿਲਾਂ ਤੋਂ ਹੀ ਚੱਲਦਾ।
ਇੱਕ ਹੋਰ ਇੰਟਰਸਟਿੰਗ ਗੱਲ ਇਹਦੇ ਵਿੱਚ ਲਿਖੀ ਹੋਈ ਆ, ਉਹ ਕਹਿੰਦੇ ਵੀ ਜਿਹੜਾ ਮੇਵਾ ਸਿੰਘ ਲੋਪੋਕੇ ਸੀ, ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ, ਇਹਨਾਂ ਨੇ ਮਤਲਬ ਪਹਿਲੇ ਇਹ ਉਹ ਸਿੱਖ ਸੀ ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਜਾ ਕੇ ਅੰਮ੍ਰਿਤ ਛਕਿਆ, ਅੰਮ੍ਰਿਤ ਪਾਨ ਕੀਤਾ, ਤੇ ਪਹਿਲੇ ਉਹ ਸਿੱਖ ਸੀ ਜਿਨ੍ਹਾਂ ਨੇ ਮਤਲਬ ਵੀ ਸਾਰੀ ਜਿਹੜੀ ਕਿ ਉੱਥੇ ਦੀ ਦੇਖ ਰੇਖ ਕੀਤੀ, ਠੀਕ ਹੈ।
ਹੂੰ। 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 ਹੂੰ।
ਜਿਹੜਾ ਵੀ ਕੋਈ ਉੱਥੇ ਆਉਂਦਾ ਉਹਨਾਂ ਨੂੰ ਖਾਣ ਪੀਣ ਦੇ ਲਈ ਪ੍ਰਬੰਧ ਕਰਦੇ, ਜਿਵੇਂ ਆਪਣੇ ਗੁਰੂ ਘਰਾਂ ਦਾ ਸਿਧਾਂਤ ਆ, ਹਨਾ, ਉਹ ਚੀਜ਼ਾਂ ਇਹਨਾਂ ਨੇ ਕਰੀਆਂ।
ਹੂੰ। ਹੂੰ।
ਤੇ ਦੂਸਰੀ ਗੱਲ ਇਹਦੇ ਵਿੱਚ ਲਿਖੀ ਵੀ ਆ, ਕਹਿੰਦੇ ਵੀ ਜਿਹੜਾ ਉੱਥੋਂ ਦਾ ਵੈਨਕੂਵਰ ਦੇ ਜਿਹੜੇ ਭਾਈ ਸਾਹਿਬ ਸੀ, ਗ੍ਰੰਥੀ ਸਿੰਘ ਸੀ, ਉਹਨਾਂ ਨੇ ਵੀ ਇਹਨਾਂ ਤੋਂ ਬਾਅਦ, ਭਾਈ ਮੇਵਾ ਸਿੰਘ ਤੋਂ ਬਾਅਦ ਅੰਮ੍ਰਿਤ ਛਕਿਆ ਸੀ, ਅੰਮ੍ਰਿਤ ਪਾਨ ਕੀਤਾ ਸੀ, ਹਨਾ। ਤੇ ਇਹ ਬਹੁਤ ਵੱਡੀ ਗੱਲ ਆ, ਸਿੱਖੀ ਦਾ ਬੂਟਾ ਇਹਨਾਂ ਨੇ ਲਾਇਆ।
ਠੀਕ ਹੈ। ਸਿੱਖੀ ਦਾ ਬੂਟਾ ਇਹਨਾਂ ਨੇ ਲਾਇਆ ਮਤਲਬ ਕੈਨੇਡਾ 'ਚ।
ਮਤਲਬ ਪਹਿਲੇ ਪਹਿਲੇ ਸ਼ਹੀਦ ਵੀ ਇਹ ਹੋਏ ਨੇ ਵੈਨਕੂਵਰ ਦੇ ਵਿੱਚ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਆ, ਤੇ ਉਸ ਤੋਂ ਬਾਅਦ ਪਹਿਲੇ ਜਿਹੜੇ ਕਿ ਅੰਮ੍ਰਿਤਧਾਰੀ ਸਿੱਖ ਵੀ ਇਹ ਹੋਏ ਨੇ, ਠੀਕ ਹੈ।
ਹੂੰ। ਹੂੰ। ਹੂੰ।
ਇਹਨਾਂ ਨੇ ਜਿਹੜਾ ਗੁਰੂ ਨਾਨਕ ਜਹਾਜ਼, ਕਾਮਾਗਾਟਾ ਮਾਰੂ ਦਾ ਨਾਮ ਜਿਹੜਾ ਗੁਰੂ ਨਾਨਕ ਜਹਾਜ਼ ਰੱਖਿਆ ਗਿਆ, ਉਸ ਦਾ ਨਾਮ ਵੀ ਗੁਰੂ ਨਾਨਕ ਦੇ ਨਾਮ ਤੇ ਰੱਖਿਆ ਗਿਆ।
ਹੂੰ।
ਤੁਸੀਂ ਉਹ ਟ੍ਰੇਲਰ ਦੇਖੋ, ਟ੍ਰੇਲਰ ਦੇ ਵਿੱਚ ਗੁਰਪ੍ਰੀਤ ਘੁੱਗੀ ਦਾ ਬੜਾ ਸੋਹਣਾ ਕਿਰਦਾਰ ਆ।
ਹੂੰ।
ਜਦੋਂ ਤੂਫਾਨ ਆਉਂਦਾ, ਤੂਫਾਨ ਦੇ ਵਿੱਚ ਉਹ ਕਹਿੰਦੇ ਨੇ ਕਿ ਆਪਾਂ ਨੌਵੇਂ ਪਾਤਸ਼ਾਹ ਦਾ ਅਧਿਐਨ ਕਰੀਏ, ਵੀ ਜਿਹਨੇ ਮੱਖਣ ਸ਼ਾਹ ਲਵਾਣੇ ਦਾ ਜਹਾਜ਼ ਬੇੜਾ ਬੰਨੇ ਲਾਇਆ ਸੀ, ਉਹੀ ਵੀ ਇਹਦਾ ਬੇੜਾ ਬੰਨੇ ਲਾਏਗਾ ਗੁਰੂ ਨਾਨਕ ਜਹਾਜ਼ ਦਾ, ਵੀ ਤੁਸੀਂ ਡੋਲੋ ਨਾ।
ਹੂੰ। ਪਾਰ ਲਾਤਾ। ਹੂੰ। ਹੂੰ। ਹੂੰ।
ਮਤਲਬ ਕਿੰਨੇ ਭਾਵੁਕ ਸ਼ਬਦ ਨੇ ਹਨਾ, ਕਿੰਨੇ ਭਾਵੁਕ ਸ਼ਬਦ ਨੇ, ਕਿੰਨੇ ਇਤਿਹਾਸਕ ਸ਼ਬਦ ਨੇ ਜਿਹੜੇ ਉਹ ਵਰਤ ਰਹੇ ਨੇ।
ਰਿਲੇਟ ਕਰਦੇ ਆ ਇਤਿਹਾਸ ਦੇ। ਹੂੰ
ਤੇ ਇਹ ਸਟਾਰਟਿੰਗ ਮਤਲਬ ਬੜੀ ਕਮਾਲ ਦੀ ਆ, ਬਾ ਕਮਾਲ ਦੀ ਆ। ਇਸ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਵੀ ਜਿਹੜਾ punjab ਆ ਉਹ ਤਾਂ ਹੈ ਹੀ ਬਾ ਕਮਾਲ ਆ, ਉਹ ਤਾਂ ਇੱਕ ਗੁਲਦਸਤਾ ਹਿੰਦੂ ਮੁਸਲਮਾਨ।
ਹੂੰ ਹੂੰ। ਤਾਂ ਜਿਵੇਂ ਅਕਾਲ ਫਿਲਮ ਆਈ ਸੀ, ਉਹਦਾ ਜਿਵੇਂ ਕਈ ਜਥੇਬੰਦੀਆਂ ਨੇ ਵਿਰੋਧ ਕੀਤਾ, ਇਸ 'ਚ ਉਹ ਚੀਜ਼ਾਂ ਤਾਂ ਨਹੀਂ, ਜਿਵੇਂ ਉਹ 'ਚ ਫਿਕਸ਼ਨ ਸੀ, ਜ਼ਿਆਦਾ ਇਮੈਜੀਨੇਸ਼ਨ ਦਿਖਾਈ ਗਈ ਸੀ, ਇਹ 'ਚ ਇਤਿਹਾਸ ਹੀ ਦਿਖਾਇਆ ਗਿਆ ਜਾਂ ਜਿਹੜੀਆਂ ਕਾਲਪਨਿਕ ਗੱਲਾਂ ਦਿਖਾਈਆਂ ਗਈਆਂ?
ਹਾਂ ਨਹੀਂ, ਇਹਦੇ ਵਿੱਚ ਇਹ ਆ ਵੀ ਜਿਹੜਾ ਅਕਾਲ ਮੂਵੀ ਆ, ਅਕਾਲ ਮੂਵੀ ਦੇ ਵਿੱਚ ਜਿਹੜਾ ਵਿਰੋਧ ਕੀਤਾ ਗਿਆ, ਉਹ ਵਿਰੋਧ ਕਿਤੇ ਨਾ ਕਿਤੇ ਜਾ ਕੇ ਜਿਹਨੂੰ ਜਿਵੇਂ ਸਹੀ ਲੱਗਦਾ ਉਹ ਉਵੇਂ ਕਰਦਾ, ਠੀਕ ਹੈ।
ਹੂੰ ਹੂੰ
ਪਰ ਜਿਹੜੀ ਇਹ ਚੀਜ਼ ਹੈ ਇਹਦੇ ਵਿੱਚ ਪੂਰਾ ਇਤਿਹਾਸ ਦਿਖਾਇਆ ਗਿਆ।
ਹੂੰ
ਇਸ ਮੂਵੀ ਦੇ ਉੱਪਰ ਨਾਮ ਵਾਲਾ ਘੱਟੋ ਘੱਟ ਉਹਨਾਂ ਦਾ ਖਰਚਾ ਵੀ ਹੱਦੋਂ ਜ਼ਿਆਦਾ ਹੋ ਗਿਆ ਹੋਣਾ।
ਹੂੰ
ਪੰਜਾਬੀ ਇੰਡਸਟਰੀ ਦੀ ਪਹਿਲੀ ਮੂਵੀ ਹੋਣੀ ਹੈ ਜਿਹੜੀ ਕਿ ਇਸ ਚੀਜ਼ ਦੇ ਨਾਲ ਸੰਬੰਧਿਤ ਆ ਕਿ ਪੂਰਾ ਪ੍ਰੋਪਰ ਇਤਿਹਾਸ ਦਿਖਾਇਆ ਜਾਵੇ। Tarsem Jassar ਨੂੰ ਜਿਹੜੀ ਕਿ ਆਪਣੀ ਲੁੱਕ ਬਦਲਣੀ ਪਈ, ਚੇਂਜ ਕਰਨਾ ਪਿਆ ਸਾਰਾ ਕੁਛ ਹੈ ਨਾ।
ਹੂੰ
ਫਿਰ ਦੂਜੀ ਗੱਲ, ਇਹਦੇ ਵਿੱਚ ਹਾਲੀਵੁੱਡ ਦੇ ਜਿਹੜੇ ਐਕਟਰ ਨੇ, ਜਿਹੜੇ ਮਤਲਬ ਇੰਗਲਿਸ਼ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ, ਉਹ ਇਹਦੇ ਵਿੱਚ ਆਏ ਹੋਏ ਨੇ ਹਨਾ।
ਹੂੰ
ਤੁਸੀਂ ਐਂ ਦੇਖੋ ਵੀ ਕਿੰਨਾ ਖਰਚਾ ਹੋਇਆ ਇਸ ਮੂਵੀ ਦੇ ਉੱਪਰ।
ਹੂੰ
ਇਹ ਮੂਵੀ ਮੈਂ ਇਹ ਕਹਾਂਗਾ ਵੀ ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਕੱਲਿਆਂ ਨੂੰ ਨਹੀਂ, ਪੂਰੇ ਪਰਿਵਾਰ ਦੇ ਨਾਲ ਬੈਠ ਕੇ ਦੇਖਣੀ ਚਾਹੀਦੀ ਆ, ਕਿਉਂਕਿ ਪੂਰਾ ਪਰਿਵਾਰ ਬੱਚਿਆਂ ਨੂੰ ਨਾਲ ਲਿਜਾ ਕੇ, ਇਹ ਵੀ ਆ ਜਿਹਦਾ ਕੋਈ ਸਰਦਾ ਵਰਦਾ, ਚਲੋ ਸਾਡੇ ਵਰਗੇ ਤਾਂ ਹੁਣ ਕਦੇ ਰੁਜ਼ਗਾਰ ਤੇ ਲਾ ਕੇ ਕਦੇ ਬੇਰੁਜ਼ਗਾਰ ਹੋ ਗਏ ਹਨਾ, ਵੀ ਜਿਹਦਾ ਸਰਦਾ ਵਰਦਾ ਉਹ ਆਪਦੇ ਗਲੀ ਮੁਹੱਲੇ ਨੂੰ ਨਾਲ ਲੈ ਕੇ ਜਾਵੇ, ਉਹ ਐਂ ਸਮਝੇ ਵੀ ਇੱਕ ਪੁੰਨ ਦਾ ਕੰਮ ਕਰ ਰਿਹਾ, ਜਵਾਕਾਂ ਨੂੰ ਇਤਿਹਾਸ ਦੇ ਨਾਲ ਜੋੜ ਰਿਹਾ।
ਹੂੰ। ਠੀਕ ਹੈ।
ਹਾਂ,
ਤਾਂ ਇਹ ਸੀ ਫਿਲਮ ਦੇ ਬਾਰੇ ਕੁਝ ਗੱਲਾਂ, ਕੀ ਇਤਿਹਾਸ ਦੇ ਨਾਲ ਜੋੜਦੀ ਹੈ ਫਿਲਮ, ਕਿਸ ਤਰੀਕੇ ਉਸ ਸਮੇਂ ਦਾ ਮਾਹੌਲ ਸੀ ਤੇ ਕਿਸ ਤਰੀਕੇ ਦੇ ਨਾਲ ਅੱਗੇ ਇਸ ਫਿਲਮ ਦੇ ਰਾਹੀਂ ਲੋਕਾਂ ਨੂੰ ਜਿਹੜਾ ਇਹ ਸਾਰਾ ਕੁਝ ਦਿਖਾਇਆ ਗਿਆ। ਤਾਂ ਇਸ ਬਾਰੇ ਹੂੰ
ਇੱਕ ਗੱਲ ਹੋਰ ਗੁਰਪ੍ਰੀਤ, ਇੱਕ ਗੱਲ ਹੋਰ, ਇਸ ਦੇ ਵਿੱਚ ਨਾ ਇੱਕ ਚੀਜ਼ ਲਿਖੀ ਹੋਈ ਆ, ਕਿਤਾਬ ਜ਼ਰੂਰ ਪੜ੍ਹਿਓ ਨਾਲ। ਤੁਸੀਂ ਪਹਿਲਾਂ ਮੂਵੀ ਦੇਖ ਲਓ, ਉਸ ਤੋਂ ਬਾਅਦ ਆ ਕਿਤਾਬ ਜ਼ਰੂਰ ਪੜ੍ਹਿਓ। ਇਸ ਦੇ ਵਿੱਚ ਇੱਕ ਹੋਰ ਚੀਜ਼ ਦਿਖਾਈ ਗਈ ਆ, ਆਹ ਕਿਤਾਬ 'ਚ ਲਿਖੀ ਹੋਈ ਆ।
ਹੂੰ
ਕਹਿੰਦੇ ਵੀ ਜਦੋਂ ਉਹਨਾਂ ਨੇ ਗੁਰਦੁਆਰਾ ਸਾਹਿਬ ਦਾ ਉੱਥੇ ਮਤਲਬ ਵੀ ਸੁਸ਼ੋਭਿਤ ਕੀਤਾ ਹਨਾ, ਮਤਲਬ ਇਮਾਰਤ ਬਣਾ ਦਿੱਤੀ ਗਈ ਗੁਰਦੁਆਰਾ ਸਾਹਿਬ ਦੀ, ਤਾਂ ਉਸ ਤੋਂ ਬਾਅਦ ਉੱਥੇ ਕਹਿੰਦੇ ਵੀ ਇੱਕ ਮੁਸਲਮਾਨ ਭਾਈਚਾਰਾ ਨਾਲ ਸੰਬੰਧਿਤ ਇੱਕ ਬੰਦਾ ਸੀ ਜਿਹੜਾ ਉਹ ਬਾਹਰ ਚ ਆ ਕੇ ਬਹਿ ਗਿਆ, ਤੇ ਉੱਥੇ ਮੇਵਾ ਸਿੰਘ ਲੋਪੋਕੇ ਬਾਹਰ ਨਿਕਲਦੇ ਨੇ।
ਹੂੰ ਹੂੰ
ਉਹ ਕਹਿੰਦੇ ਨੇ ਉਹਨੂੰ ਵੀ ਭਾਈ ਸਾਹਿਬ ਤੁਸੀਂ ਇੱਥੇ ਬੈਠੇ ਹੋ। ਉਹ ਕਹਿੰਦਾ ਕਿ ਵੀ ਅਸੀਂ ਇੱਥੇ ਇਸ ਕਰਕੇ ਬੈਠੇ ਹਾਂ ਵੀ ਸਾਨੂੰ ਇਹ ਸੀਗਾ ਵੀ ਅਸੀਂ ਅੰਦਰ ਤਾਂ ਨਹੀਂ ਗਏ ਵੀ ਕਿਤੇ ਤੁਸੀਂ ਗੁੱਸਾ ਨਾ ਕਰ ਜਾਓ, ਇਹ ਗੁਰਦੁਆਰਾ ਜਿਹੜਾ ਸਿੱਖਾਂ ਦਾ।
ਹੂੰ
ਫਿਰ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਪਤਾ ਉਹਨੂੰ ਕੀ ਕਹਿੰਦੇ ਨੇ? ਕਹਿੰਦੇ ਨੇ ਕਿ ਵੀ ਇਹ ਸਿੱਖਾਂ ਦਾ ਗੁਰਦੁਆਰਾ ਨਹੀਂ, ਇਹ ਤੁਹਾਡਾ ਵੀ ਆ, ਇਹ ਮੇਰਾ ਵੀ ਆ, ਇਹ ਤੇਰਾ ਵੀ ਆ, ਇਹ ਸਭ ਦਾ ਸਾਂਝਾ ਹੈਗਾ।
ਹੂੰ
ਵੀ ਇੱਥੇ ਜਿਹੜਾ ਹੈਗਾ ਗਾ ਉਹ ਸਿਧਾਂਤ ਇਹੀ ਆ ਵੀ ਸਾਰਿਆਂ ਨੂੰ ਮਿਲ ਬੈਠ ਕੇ ਵੰਡ ਕੇ ਛਕਣ ਦਾ ਜਿਹੜਾ ਕਿ ਦੱਸਿਆ ਜਾਂਦਾ, ਠੀਕ ਹੈ।
ਹੂੰ
ਇਹਦੇ ਵਿੱਚ ਉਹ ਇੰਟਰਸਟਿੰਗ ਗੱਲ ਮੈਨੂੰ ਬਹੁਤ ਵਧੀਆ ਲੱਗੀ। ਮੈਂ ਹਜੇ ਥੋੜ੍ਹੀ ਮਤਲਬ 3-4 ਪੇਜ ਪੜ੍ਹੇ ਇਹਦੇ, ਹਨਾ, ਮੈਂ ਹਜੇ ਪੜ੍ਹਨੀ ਆ, ਹੋਰ ਜ਼ਿਆਦਾ ਪੜ੍ਹਨੀ ਆ।
ਹੂੰ ਹੂੰ
ਹੋ ਸਕਦਾ ਮੈਂ ਇਹਨੂੰ ਫਿਲਮ ਵੀ ਦੁਬਾਰੇ ਦੇਖਾਂ ਤੇ ਦੁਬਾਰਾ ਇਹ ਜਿਹੜੀ ਕਿਤਾਬ ਹੈ ਇਸ ਨੂੰ ਮੈਂ 2-3 ਵਾਰ ਪੜ੍ਹਾਂ, ਹਨਾ, ਤਾਂ ਕਿ ਇਸ ਦੀ ਸਮਝ ਪੈ ਸਕੇ ਕਿ ਵੀ ਸਾਡਾ ਇੰਨੇ ਘੈਂਟ ਕਿਰਦਾਰ ਜਿਹੜੇ ਇੰਨੇ ਸਿਰਾ ਕਿਰਦਾਰ ਜਿਨ੍ਹਾਂ ਨੇ ਮਤਲਬ ਆਪਣਾ ਆਪ ਵਾਰਤਾ।
ਹੂੰ ਹੂੰ
ਅੱਜ ਜੇਕਰ ਉਹ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਵਰਗੇ ਸ਼ਹੀਦ ਨਾ ਹੁੰਦੇ ਉੱਥੇ, ਨਾ ਫਾਂਸੀਆਂ ਦੇ ਰੱਸੇ ਚੁੰਮਦੇ, ਤਾਂ ਸ਼ਾਇਦ ਕਿਤੇ ਨਾ ਕਿਤੇ ਜਾ ਕੇ ਅੱਜ ਕੈਨੇਡਾ ਦੇ ਵਿੱਚ ਆਪਣੇ ਪੰਜਾਬੀਆਂ ਨੂੰ ਜਾਂ ਭਾਰਤੀਆਂ ਨੂੰ ਐਂਟਰੀ ਨਾ ਮਿਲਦੀ।
ਹੂੰ ਹੂੰ।
ਉਹ ਰੱਸਾ ਚੁੰਮਣ ਦਾ ਕੀ ਕਾਰਨ ਸੀ? ਉੱਥੇ ਜਿਹੜੇ ਟੌਟ ਹੁੰਦੇ, ਟੌਟ ਕਿਸਮ ਦੇ ਲੋਕ ਹੁੰਦੇ ਆ, ਉਹਨਾਂ ਟੌਟ ਕਿਸਮ ਦੇ ਲੋਕਾਂ ਨੇ ਮਤਲਬ ਟੌਟਪੁਣਾ ਕਰਨਾ ਸ਼ੁਰੂ ਕਰਿਆ ਅੰਗਰੇਜ਼ ਹਕੂਮਤ ਦਾ, ਠੀਕ ਆ। ਤਾਂ ਫਿਰ ਭਾਈ ਮੇਵਾ ਸਿੰਘ ਲੋਪੋਕੇ ਨੇ ਉੱਥੇ ਉਹਦਾ ਬਦਲਾ ਲਿਆ।
ਠੀਕ ਹੈ।
ਉਹਨੇ ਬਦਲਾ ਇਹ ਨਹੀਂ ਲਿਆ ਕਿ ਵੀ ਆਪਦਿਆਂ ਨੂੰ ਮਾਰਿਆ, ਉਹਨੇ ਉਹਨਾਂ ਨੂੰ ਮਾਰਿਆ ਜਿਹੜੇ ਉਹਨਾਂ ਤੋਂ ਕੰਮ ਕਰਵਾ ਰਹੇ ਸੀ, ਸਾਜ਼ਿਸ਼ ਘੜਤਾ ਸੀ, ਉਹਨਾਂ ਨੂੰ ਮਾਰਿਆ, ਠੀਕ ਆ।
ਠੀਕ ਹੈ।
ਉਹਦੀ ਸਜ਼ਾ ਜਿਹੜੀ ਕਿ ਮੇਵਾ ਸਿੰਘ ਲੋਪੋਕੇ ਨੂੰ ਮਿਲੀ, ਫਾਂਸੀ ਦੀ ਸਜ਼ਾ ਹੋਈ।
ਹੂੰ।
ਤਾਂ ਇਹ ਬਹੁਤ ਸੋਹਣੀ ਫਿਲਮ ਆ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਸਾਰੇ ਪੰਜਾਬੀਆਂ ਨੂੰ ਕਿ ਇਹ ਮੂਵੀ ਹੈ ਜਿਹੜੀ ਉਹ ਆਪ ਵੀ ਦੇਖਣ ਜਾਣ ਤੇ ਆਪਦੇ ਪਰਿਵਾਰ ਦੇ ਨਾਲ ਵੀ ਜਾਣ।